ਆ ਤਾਏ ਦੇ ਫੋਨ ਤੇ ਮੈਨੂੰ ਲੱਗਦਾ ਯਾਰ ਫੋਨ ਜਾਂ ਸਪਰੇਅ ਵਾਲਿਆਂ ਦਾ ਆਈ ਜਾਂਦਾ ਹੈਗਾ। ਆ ਤਾਇਆ ਮੈਨੂੰ ਲੱਗਦਾ ਸਪਰੇਅ ਵਾਲੀ ਦੁਕਾਨ ਤੋਂ ਆਈ ਜਾਂਦਾ ਫੋਨ ਜਾਂ, ਵੇਖੀ ਮਾੜਾ ਜਿਹਾ।
ਅੱਛਾ।
ਹਾਂ।
ਹਾਂ ਹਾਂ ਸੇਠ ਦਾ।
ਕਰੀ ਗੱਲ। ਆ ਖੜ ਜਾ ਇੱਕ ਮਿੰਟ, ਇਹ ਆ ਆਹ ਹੁਣ ਵੇਖ।
ਸੇਠ ਦਾ ਕੀ ਹਾਲ ਸਾਹਿਬ ਹੈ ਸੇਠ ਸਾਹਿਬ? ਵਧੀਆ ਵਧੀਆ ਬਿੱਲਿਆ, ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਤੇ ਮੈਂ ਕਹਿੰਦਾ ਸੀ ਨੰਬਰਦਾਰ ਸਾਹਿਬ।
ਅੱਛਾ।
ਆਪਾਂ ਕਿਹੜੀ ਕਣਕ ਬੀਜੀ ਹੈ ਬਿਨਾਂ ਰੇਹ ਸਪਰੇਅ ਤੋਂ?
ਆਪਾਂ ਚਾਰ ਕਿੱਲੇ ਬੀਜੀ ਹੈ।
ਹਾਂ, ਉਹ ਨਾ ਪੰਜ ਛੇ ਕੁਇੰਟਲ ਚਾਹੀਦੀ ਸੀ ਆਪਾਂ ਨੂੰ।
ਪੰਜ ਛੇ ਕੁਆਂਟਲ ਦੀ ਬਜਾਏ ਸੇਠਾ ਭਾਵੇਂ ਦਸ ਕੁਆਂਟਲ ਲੈ ਜਾ।
ਵਾਹ ਵਾਹ।
ਪਰ ਇੱਕ ਸ਼ਰਤ ਹੈ।
ਸ਼ਰਤ?
ਹਾਂ।
ਉਹ ਕਿਵੇਂ?
ਪੰਜ ਕੁਆਂਟਲਾਂ ਮਗਰ ਅਸੀਂ ਤਿੰਨ ਕੁਆਂਟਲਾਂ ਤੂੜੀ ਦੀਆਂ ਦੇਵਾਂਗੇ।
ਉਹ ਨੰਬਰਦਾਰਾ, ਸਾਡੇ ਤਾਂ ਕੋਈ ਪਸ਼ੂ ਨਹੀਂ, ਅਸੀਂ ਤੂੜੀ ਕੀ ਕਰਨੀ ਹੈ?
ਫਿਰ ਐਂ ਕਰ।
ਹਾਂ।
ਪੰਜ ਕੁਆਂਟਲਾਂ ਮਗਰ ਤਿੰਨ ਗੱਟੇ ਆਲੂਆਂ ਦੇ ਲੈ ਜਾ।
ਆਲੂ ਅਸੀਂ ਇੰਨੇ ਕੀ ਕਰਾਂਗੇ ਨੰਬਰਦਾਰਾ? ਕੀ ਤੂੰ ਮਹਾ ਪਾਈ ਜਾਂਦਾ ਯਾਰ ਮੁਹਾਵਰੇ ਜੇ।
ਤੇ ਅਸੀਂ ਕੀ ਕਰਦੇ ਆ, ਮੁਹਾਵਰੇ ਪਾਉਣੇ ਤੁਸੀਂ ਸਿਖਾਏ ਆ ਸਾਨੂੰ।
ਉਹ ਕਿਵੇਂ?
ਜਦੋਂ ਅਸੀਂ ਡੀਏਪੀ ਲੈਣ ਜਾਂਦੇ ਸੀ ਕਣਕ ਬੀਜਣ ਵਾਸਤੇ, ਤੁਸੀਂ ਕਹਿੰਦੇ ਸੀ ਕਿ ਚਾਰ ਸੀਸੀਆਂ ਨੈਨੋ ਯੂਰੀਆ ਦੀਆਂ ਦੇਵਾਂਗੇ ਜਾਂ ਪਟਾਸ ਦਾ ਗੱਟਾ ਦੇਵਾਂਗੇ, ਤੇ ਉਹ ਅਸੀਂ ਕਰਨਾ ਜਿਵੇਂ ਤੁਹਾਡੇ ਜਵਾਕਾਂ ਨੂੰ ਲੋੜ ਨਹੀਂ ਨਾ ਇਹਦੀ ਆਲੂਆਂ ਦੀ ਜਾਂ ਤੂੜੀ ਦੀ, ਤੇ ਸਾਨੂੰ ਵੀ ਇਹਦੀ ਲੋੜ ਨਹੀਂ ਹੁੰਦੀ, ਤੇ ਹੁਣ ਮਿਲ ਤਾਂ ਜਾਊ।
ਉਹ ਤੇਰੀ।
ਅਸੀਂ ਸਕੀਮਾਂ।
ਹਾਂ, ਸੋਥੋਂ ਹੀ ਸਿੱਖੀਆਂ ਆ ਮਾੜੀ ਜਿਹੀ ਝਾੜ ਭਤੀਜੇ ਤੂੰ ਵੀ ਪਾ।
ਸਕੀਮਾਂ ਲਾਉਣੀਆਂ ਇਹ। ਹਾਂ।
ਇਹਦਾ ਫਿਰ ਤੁਸੀਂ ਸਕੀਮ ਹੀ ਲਾ ਦਿਓ ਸਾਡੇ ਤੇ।
ਸਕੀਮ ਹੀ ਸਿਰਾ ਲੱਗਦੀ ਹੈ।
ਲੱਗੂਗੀ ਬਾਈ, ਤੁਸੀਂ ਕਿਹੜਾ ਘੱਟ ਲਾਉਂਦੇ ਆ ਸਾਡੇ ਤੇ।
ਜਦੋਂ ਤੁਸੀਂ ਜਾਣ ਤੇ ਸਾਨੂੰ ਚੜਾ ਲੈਂਦੇ ਆ, ਸਾਨੂੰ ਮਾਰਦੇ ਆ, ਮਸਾਂ ਚੜੇ ਆ ਹੁਣ।
ਹਾਂ, ਆ ਮੈਨੂੰ ਲੱਗਦਾ ਵੇਖੀ ਤਾਂ ਲੈ।
ਹੁਣ ਕੱਟ ਗਿਆ ਫੋਨ ਵੱਡਾ ਵੈਲੀ, ਹੁਣ ਲੱਤਾਂ ਵੀ ਭਾਰ ਨਹੀਂ ਝੱਲਦੀਆਂ ਐਡੀ ਛੇਤੀ।
ਹਾਂ, ਆਪਣੇ ਤੇ ਸਕੀਮਾਂ ਲਾਉਣ ਜਾਣਦੇ ਆ ਇਹ।